ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਦੇਖ ਰਹੇ ਹੋ। Punjab ਦੇ ਵਿੱਚ ਠੰਡ ਔਰ ਧੁੰਦ ਦਾ ਕਹਿਰ ਜਿਹੜਾ ਉਹ ਜਾਰੀ ਹੈ। ਮੌਸਮ ਵਿਭਾਗ ਵੱਲੋਂ ਤਿੰਨ ਦਿਨਾਂ ਦੇ ਲਈ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀ ਸੋਲਾਂ, ਸਤਾਰਾਂ ਔਰ ਅਠਾਰਾਂ ਦਸੰਬਰ ਦੇ ਲਈ, ਔਰ ਕਿਹਾ ਜਾ ਰਿਹਾ ਸੀ ਕਿ ਉੱਨੀ ਔਰ ਵੀਹ ਤਾਰੀਖ ਨੂੰ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਵੀ ਜਿਹੜੀ ਆ ਉਹ ਹੋ ਸਕਦੀ ਹੈ। ਅੱਜ ਸਵੇਰੇ ਤੜਕਸਾਰ ਤੋਂ ਕਈ ਸ਼ਹਿਰਾਂ ਦੇ ਵਿੱਚ ਸੰਘਣੀ ਧੁੰਦ ਤੇ ਕੋਰੇ ਦਾ ਅਸਰ ਜਿਹੜਾ ਵੇਖਣ ਨੂੰ ਮਿਲ ਰਿਹਾ। ਸੋ ਜ਼ਿਆਦਾਤਰ ਜਿਹੜਾ ਪੇਂਡੂ ਇਲਾਕਾ, ਪਿੰਡਾਂ ਦੇ ਵਿੱਚ, ਰੂਰਲ ਏਰੀਆਜ਼ ਦੇ ਵਿੱਚ ਜ਼ਿਆਦਾ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਪਰ ਅੱਜ ਸਵੇਰ ਤੋਂ ਜਿਹੜੇ ਸ਼ਹਿਰ ਨੇ, ਪ੍ਰਮੁੱਖ ਸ਼ਹਿਰ ਜਿਨ੍ਹਾਂ ਦੇ ਵਿੱਚ Ludhiana, ਪਟਿਆਲਾ, ਜਲੰਧਰ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਦੇ ਵਿੱਚ ਹਰ ਪਾਸੇ ਧੁੰਦ ਤੇ ਕੋਰਾ ਜਿਹੜਾ ਛਾਇਆ ਹੋਇਆ। ਮੌਸਮ ਵਿਭਾਗ ਨੇ ਇਹ ਪ੍ਰੈਡਿਕਸ਼ਨ ਕੀਤੀ ਸੀ, ਯੈਲੋ ਅਲਰਟ ਜਾਰੀ ਹੋਇਆ ਸੀ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, Ludhiana, ਜਲੰਧਰ, ਰੂਪਨਗਰ, ਪਟਿਆਲਾ, ਉਸ ਤੋਂ ਇਲਾਵਾ ਫਰੀਦਕੋਟ, ਮਾਨਸਾ, ਬਠਿੰਡਾ ਇਹ ਇਲਾਕੇ ਆਉਂਦੇ ਸਨ। ਕਈ ਥਾਵਾਂ ਤੇ ਇੰਨੀ ਜ਼ਿਆਦਾ ਸੰਘਣੀ ਧੁੰਦ ਹੈ ਕਿ ਵਿਜ਼ਿਬਿਲਿਟੀ ਲਗਭਗ ਜ਼ੀਰੋ ਹੋ ਚੁੱਕੀ ਹੈ। Ludhiana ਦੀਆਂ ਤਾਜ਼ੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਦਸ ਵਜੇ ਦਾ ਟਾਈਮ ਹੈ, ਸਵਾ ਦਸ ਵਜੇ ਨੇ ਔਰ ਦੇਖ ਸਕਦੇ ਹੋ ਹਰ ਪਾਸੇ ਧੁੰਦ ਤੇ ਕੋਰੇ ਦਾ ਅਸਰ ਵੇਖਣ ਨੂੰ ਮਿਲ ਰਿਹਾ। ਆਈਐਮਡੀ ਨੇ ਜੋ ਅਲਰਟ ਜਾਰੀ ਕੀਤਾ ਸੀ, ਤਿੰਨ ਦਿਨਾਂ ਦੇ ਵਿੱਚ ਕਈ ਰਾਜਾਂ ਦੇ ਵਿੱਚ ਧੁੰਦ ਤੇ ਕੋਰੇ ਦਾ ਅਸਰ ਜਿਹੜਾ ਵੇਖਣ ਨੂੰ ਮਿਲੇਗਾ, ਜਿਨ੍ਹਾਂ ਦੇ ਵਿੱਚ Punjab, ਹਰਿਆਣਾ ਔਰ ਕੁਝ ਹਿੱਸਾ ਯੂਪੀ ਦਾ ਵੀ ਜਿਹੜਾ ਦੱਸਿਆ ਜਾ ਰਿਹਾ। ਉਸ ਤੋਂ ਇਲਾਵਾ ਮੌਸਮ ਵਿਭਾਗ ਨੇ ਲਗਭਗ ਦਸ ਦਿਨ ਪਹਿਲਾਂ ਇਹ ਪ੍ਰੈਡਿਕਟ ਕੀਤਾ ਸੀ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਔਰ ਬਾਰਿਸ਼ ਦੇ ਚੱਲਦੇ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਨਜ਼ਰ ਆਏਗਾ। ਠੰਡੀਆਂ ਹਵਾਵਾਂ, ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ। ਜੇ Punjab ਦੇ ਮੌਸਮ ਦੀ ਗੱਲ ਕੀਤੀ ਜਾਵੇ, ਮੌਨਸੂਨ ਤੋਂ ਬਾਅਦ ਹੁਣ ਅਠਾਰਾਂ ਤੋਂ ਵੀਹ ਦਸੰਬਰ ਇਹ ਜਿਹੜਾ ਏਰੀਆ ਹੈ, ਇਹ ਦਾ ਸਮਾਂ ਹੈ, ਉਸ ਵੇਲੇ ਜਿੱਥੇ ਧੁੰਦ ਤੇ ਕੋਰੇ ਦਾ ਅਸਰ ਵੇਖਣ ਨੂੰ ਮਿਲੇਗਾ। ਉਸ ਦੇ ਨਾਲ ਨਾਲ ਬਾਰਿਸ਼ ਦੀ ਵੀ ਜਿਹੜੀ ਪ੍ਰੈਡਿਕਸ਼ਨ ਹੈ ਉਹ ਉੱਨੀ ਔਰ ਵੀਹ ਤਾਰੀਖ ਨੂੰ ਦੱਸੀ ਗਈ ਹੈ। ਕਈ ਥਾਵਾਂ ਤੇ ਭਾਰੀ ਬਾਰਿਸ਼ ਦਾ ਅਲਰਟ ਹੈ, ਪਰ ਕਈ ਥਾਵਾਂ ਤੇ ਧੁੰਦ ਤੇ ਕੋਰੇ ਦਾ ਅਸਰ ਜਿਹੜਾ ਜਾਰੀ ਰਹੇਗਾ। ਹਿਮਾਚਲ ਦੇ ਵਿੱਚ ਸਤਾਰਾਂ, ਅਠਾਰਾਂ, ਉੱਨੀ ਔਰ ਵੀਹ ਇਹਨਾਂ ਤਾਰੀਖਾਂ ਨੂੰ ਬਾਰਿਸ਼ ਜਿਹੜੀ ਆ ਹੋ ਸਕਦੀ ਹੈ। ਇਸ ਦੇ ਨਾਲ ਨਾਲ ਕਈ ਹੋਰ ਸੂਬੇ ਜਿਨ੍ਹਾਂ ਦੇ ਵਿੱਚ ਹਿਮਾਚਲ, ਉੱਤਰਾਖੰਡ, ਉੱਥੇ ਵੀ ਜੰਮੂ ਕਸ਼ਮੀਰ, ਉੱਥੇ ਵੀ ਬਰਫ਼ਬਾਰੀ ਔਰ ਬਾਰਿਸ਼ ਦੇ ਨਾਲ ਮੌਸਮ ਜਿਹੜਾ ਇੱਕਦਮ ਬਦਲ ਸਕਦਾ। ਦਿੱਲੀ ਦੇ ਵਿੱਚ ਵੀ ਕਈ ਥਾਵਾਂ ਤੇ ਬਾਰਿਸ਼ ਦਾ ਅਸਰ ਵੇਖਣ ਨੂੰ ਮਿਲੇਗਾ, ਧੁੰਦ ਤੇ ਕੋਰੇ ਦਾ ਅਸਰ ਵੇਖਣ ਨੂੰ ਮਿਲੇਗਾ। ਉਸ ਤੋਂ ਇਲਾਵਾ ਦਿੱਲੀ, ਗੁੜਗਾਉਂ ਇਹਨਾਂ ਇਲਾਕਿਆਂ ਦੇ ਵਿੱਚ ਪਹਿਲਾਂ ਤੋਂ ਹੀ ਸਮੋਗ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਹੈ। ਏ ਕਿਊ ਆਈ ਦੀ ਗੱਲ ਕੀਤੀ ਜਾਵੇ ਸਿਖਰਾਂ ਤੇ ਹੈ, ਜਿਸ ਨੂੰ ਲੈ ਕੇ ਦਿੱਲੀ ਵਾਸੀ ਜਿਹੜੇ ਕਿਤੇ ਨਾ ਕਿਤੇ ਚਿੰਤਤ ਨਜ਼ਰ ਆ ਰਹੇ ਨੇ। ਸੋ Punjab ਦੇ ਵਿੱਚ ਜੇ ਗੱਲ ਕੀਤੀ ਜਾਵੇ, ਜਿਵੇਂ ਹੀ ਪੋਹ ਦਾ ਮਹੀਨਾ ਸ਼ੁਰੂ ਹੁੰਦਾ, ਧੁੰਦ ਤੇ ਕੋਰੇ ਦੇ ਨਾਲ ਅਸਮਾਨ ਜਿਹੜਾ ਉਹ ਢੱਕਿਆ ਜਾਣ ਲੱਗਦਾ, ਔਰ ਉਸੇ ਤਰ੍ਹਾਂ ਜਿਹੜੇ ਅੱਜ ਦੇ ਹਾਲਾਤ ਨੇ Ludhiana ਦੇ ਵਿੱਚ, ਜੇ ਗੱਲ ਕੀਤੀ ਜਾਵੇ, ਧੁੰਦ ਤੇ ਕੋਰੇ ਦਾ ਅਸਰ ਜਿਹੜਾ ਵੇਖਣ ਨੂੰ ਮਿਲ ਰਿਹਾ। ਹਰ ਪਾਸੇ ਚਿੱਟੀ ਚਾਦਰ ਜਿਹੜੀ ਹੈ ਧੁੰਦ ਤੇ ਕੋਰੇ ਦੀ ਨਜ਼ਰ ਆ ਰਹੀ ਹੈ, ਕਿਤੇ ਵੀ ਸੂਰਜ ਦੀਆਂ ਕਿਰਨਾਂ ਜਿਹੜੀਆਂ ਨਜ਼ਰ ਨਹੀਂ ਆ ਰਹੀਆਂ। ਸੋ ਠੰਡ ਬਹੁਤ ਜ਼ਿਆਦਾ ਹੈ, ਤਾਪਮਾਨ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤੋਂ ਦੋ ਡਿਗਰੀ ਜਿਹੜਾ ਟੈਂਪਰੇਚਰ ਉਹ ਵੀ ਫਾਲ ਕਰੇਗਾ। ਇਹ ਮੌਸਮ ਵਿਭਾਗ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ। ਸੋ ਜੇ Punjab ਦੇ ਓਵਰਆਲ ਝਾਤ ਮਾਰੀ ਜਾਵੇ ਮੌਸਮ ਦੇ ਉੱਪਰ, ਤਾਂ ਹਰ ਇੱਕ ਇਲਾਕੇ ਦੇ ਵਿੱਚ ਠੰਡ ਦਾ, ਧੁੰਦ ਦਾ ਅਸਰ ਵੇਖਣ ਨੂੰ ਮਿਲ ਰਿਹਾ, ਪਰ ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਇਸ ਦਾ ਅਸਰ ਵਧੇਰੇ ਹੈ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਤਰਨਤਾਰਨ ਇਹ ਸਾਰੇ ਆਉਂਦੇ ਨੇ, ਕਿਉਂਕਿ ਜਿਹੜਾ ਇੱਕ ਹਿੱਸਾ ਜੰਮੂ ਦੇ ਨਾਲ ਔਰ ਹਿਮਾਚਲ ਨੇ, ਇਹਤਿਆਤ ਦੇ ਨਾਲ ਚਲਾਓ, ਤਰੀਕੇ ਨਾਲ ਰੱਖੋ ਤਾਂ ਕਿ ਜੋ ਉਹ ਕੰਮ ਕਰਦੇ ਹੋਣ, ਜਿਸ ਦੇ ਨਾਲ ਤੁਹਾਨੂੰ ਸਫ਼ਰ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਜਦੋਂ ਧੁੰਦ ਤੇ ਕੋਰੇ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਨਜ਼ਰ ਆਉਂਦਾ ਤਾਂ ਐਕਸੀਡੈਂਟ ਦਾ ਖਦਸ਼ਾ ਵੀ ਵੱਧ ਜਾਂਦਾ ਹੈ। ਔਰ ਲਗਾਤਾਰ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਕਿ ਧੁੰਦ ਔਰ ਠੰਡ ਦੇ ਵਿੱਚ ਆਪਣਾ ਵਾਹੀਕਲ ਜਿਹੜਾ ਉਹ ਹੌਲੀ ਚਲਾਓ ਤਾਂ ਜੋ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰ ਸਕਦੇ ਹੋ, ਕਿਉਂਕਿ ਵਿਜ਼ਿਬਿਲਿਟੀ ਘਟਣ ਦੇ ਚੱਲਦੇ ਐਕਸੀਡੈਂਟ ਦਾ ਖਦਸ਼ਾ ਵਧੇਰੇ ਰਹਿੰਦਾ ਹੈ। ਸੋ Punjab ਦੇ ਹਰ ਇੱਕ ਸ਼ਹਿਰ, ਹਰ ਇੱਕ ਪਿੰਡ, ਹਰ ਇੱਕ ਕਸਬੇ ਦੇ ਵਿੱਚ ਠੰਡ ਤੇ ਧੁੰਦ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਡਾ ਇਲਾਕਾ ਕਿਹੜਾ ਹੈ ਔਰ ਉੱਥੇ ਦਾ ਮੌਸਮ ਕਿਸ ਤਰ੍ਹਾਂ ਦਾ ਹੈ, ਕੀ ਤੁਸੀਂ ਵੀ ਧੁੰਦ ਔਰ ਠੰਡ ਦੇ ਨਾਲ ਜੂਝ ਰਹੇ ਹੋ? Punjab ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਕੋਰੇ ਔਰ ਧੁੰਦ ਦੀ ਚਿੱਟੀ ਚਾਦਰ ਨੇ ਅਸਮਾਨ ਨੂੰ ਢਕਿਆ ਹੋਇਆ ਹੈ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana ਟਾਈਮ।